ਜਿਹੜਾ ਨਸ਼ਾ ਵਿਰੋਧ ਜਿਹੜੀ ਕੈਂਪੇਨ ਯੁੱਧ ਛੇੜਿਆ ਸਾਡੇ ਮਾਨਯੋਗ ਸੀਐਮ ਸਾਹਿਬ ਨੇ ਉਹਦੇ ਵਿੱਚ ਸਪੈਸ਼ਲ ਕੈਂਪੇਨ ਦੇ ਵਿੱਚ ਅਸੀਂ ਡਰੱਗਸ ਸਮਗਲਰਸ ਨੂੰ ਦੇ ਖਿਲਾਫ ਐਕਸ਼ਨ ਚਲਾ ਰਹੇ ਆਂ ਔਰ ਇਹਦੇ ਵਿੱਚ ਐਸਐਚਓ ਮਜੀਠਾ ਰੋਡ ਦੀ ਜਿਹੜੀ ਪਾਰਟੀ ਹੈ ਉਹਨਾਂ ਨੂੰ ਟ੍ਰਿਲਿਅਨ ਮਾਲ ਦੇ ਕੋਲ ਇਹ ਮਿਲੀ ਸੀ ਇਨਫਰਮੇਸ਼ਨ ਕਿ ਜਿਹੜਾ ਹੈਗਾ ਸਾਹਿਲ ਇਲੀਅਸ ਨੀਲਾ ਬੜਾ ਨੋਟੋਰੀਅਸ ਇੱਕ ਪੈਡਲਰ ਤੇ ਸਮੱਗਲਰ ਇਹਨੂੰ ਕਹਿ ਸਕਦੇ ਆ ਆਪਾਂ ਚਾਰ ਮੁਕਦਮੇ ਤੇ ਦਰਜ ਨੇ ਕਾਰਮਜਕਦਾ ਤਿੰਨ ਐਨਡੀਪੀਐਸ ਦੇ ਨੇ ਪੁਰਾਣੇ ਇਹਦੀ ਇਨਫੋਰਮੇਸ਼ਨ ਤੇ ਜਦੋਂ ਉਹਨਾਂ ਨੇ ਇਹਨੂੰ ਲੱਪਣਾ ਸ਼ੁਰੂ ਕੀਤਾ ਤਾਂ ਕਾਫੀ ਪੁਲਿਸ ਪਾਰਟੀ ਲੱਭਦੀ ਲੱਭਦੀ ਅੱਗੇ ਕਾਫੀ ਕਲੀਆਂ ਚ ਘੁੰਮਦੇ ਕੰਮ ਦੇ ਸਦਰ ਏਰੀਏ ਦੇ ਜੂਡਿਸਡਿਕਸ਼ਨ 'ਚ ਆ ਗਿਆ ਤੇ ਮਜੀਠਾ ਰੋਡ ਦੀ ਜਿਹੜੀ ਪਾਰਟੀ ਉਹ ਫੋਲੋ ਕਰ ਰਹੀ ਸੀਗੀ ਉੱਥੇ ਆ ਕੇ ਮੋਟਰਸਾਈਕਲ ਤੇ ਸੀਗਾ ਇਹਨੇ ਕਾਫੀ ਤੇਜ਼ੀ ਨਾਲ ਮੋਟਰਸਾਈਕਲ ਚਲਾਉਂਦੇ ਹੋਏ ਜਦੋਂ ਇਧਰ ਨੂੰ ਮੋੜਿਆ ਤੇ ਇੱਥੇ ਸਲਿੱਪ ਹੋ ਗਿਆ ਮੋਟਰਸਾਈਕਲ ਆ ਕੇ ਇਹਦਾ ਉਸ ਤੋਂ ਬਾਅਦ ਨੇ ਉੱਤਰ ਕੇ ਪੁਲਿਸ ਪਾਰਟੀ ਤੇ ਫਾਇਰਿੰਗ ਕੀਤੀ ਜਿਸ ਦੇ ਜਵਾਬੀ ਫਾਇਰਿੰਗ ਦੇ ਵਿੱਚ ਸੈਲਫ ਡਿਫੈਂਸ ਦੇ ਵਿੱਚ ਐਸ.ਆਈ. ਅਮਰ ਸਿੰਘ ਨੇ ਜਿਹੜਾ ਚੌਕੀ ਇੰਚਾਰਜ ਫੈਜ਼ਪੁਰਾ ਉਹਨੇ ਆਪਣੇ ਸਰਵਿਸ ਰਵਾਲਵਰ 9mm ਜੋ ਰਿਟੇਲੀਟਰੀ ਫਾਇਲ ਕੀਤਾ ਆਪਣੀ ਸੈਲਫ ਡਿਫੈਂਸ ਉਹ ਇਹਦੇ ਲੱਗਿਆ ਮਲਜ਼ਮ ਦੇ ਔਰ ਇਹਨੂੰ ਉਸ ਤੋਂ ਬਾਅਦ ਫਿਰ ਹਸਪਤਲ ਦਾਖਲ ਕਰਾਇਆ ਗਿਆ ਬਾਕੀ ਦੀ ਤਫਤੀਸ਼ ਜਾਰੀ ਹੈ ਕਿਉਂਕਿ ਇਹਦੇ ਵਿੱਚ ਪਹਿਲਾਂ ਵੀ ਚਾਰ ਮੁਕਦਮੇ ਦਰਜ ਨੇ ਔਰ ਮੈਂ ਇਸ ਗੱਲ ਨੂੰ ਪੁਲਿਸ ਪਾਰਟੀ ਦੀ ਐਪਰੀਸ਼ੀਏਟ ਕਰਦਾ ਕਿ ਉਹਨਾਂ ਨੇ ਬੜਾ ਅੱਛਾ ਫਾਲੋਅ ਅਪ ਕੀਤਾ ਚਾਹੇ ਦੂਸਰੇ ਥਾਣੇ ਦੀ ਜੂਡਿਸਟ੍ਰਿਕਸ਼ਨ ਤੱਕ ਜਾ ਕੇ ਵੀ ਔਰ ਇੱਥੇ ਅਸੀਂ ਨਵਾਂ ਕੇਸ ਦਰਜ ਕੀਤਾ ਜਿਹੜਾ ਅਟੈਂਪਟ ਟੂ ਮਰਡਰ ਔਰ ਅਮਜ਼ੈਕਟ ਦਾ ਜਿੱਥੇ ਇਹ ਇਨਕਾਊਂਟਰ ਹੋਇਆ ਸਰ ਦੋ ਸਾਲਾਂ ਦੇ ਵਿੱਚ ਨਾ ਕੋਈ ਮਾਰਦਾ ਗਿਆ ਨਹੀਂ ਦੇ ਰਹਾ ਸਰ ਕਿ ਹੋਰ ਵੀ ਸਾਥੀ ਨੇ ਨਹੀਂ ਦੇ ਹੋਰ ਵੀ ਹੈਗੇ ਜੀ ਉਹਨਾਂ ਨੂੰ ਫਾਲੋਅ ਕਰ ਰਹੇ ਆਂ ਆਪਾਂ ਉਹਨਾਂ ਨੂੰ ਵੀ ਫੜਿਆ ਜਾਏਗਾ ਔਰ ਸਾਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ ਚ ਰਿਕਵਰੀ ਵੀ ਹੋਏਗੀ ਨਸ਼ਾ ਤਸਕਰ ਹੈ ਜੀ ਨਾਲ ਗੈਂਗਸਟਰ ਵੀ ਕਹਿ ਸਕਦੇ ਆ ਬਿਕੋਜ਼ ਇਹ ਨਾਲ ਵੈਪਨ ਵੀ ਰੱਖਦਾ ਪਹਿਲਾਂ ਵੀ ਆਰਮਸ ਐਕਟ ਦਾ ਪਰਚਾ ਵੀ ਹੈ ਤੇ ਤਿੰਨ ਐਨਡੀਪੀਐਸ ਦੇ ਪਰਚੇ ਅਲੱਗ-ਅਲੱਗ ਥਾਣਿਆਂ 'ਚ ਹਾਂਜੀ ਵੈਪਨ ਇਹ ਤੋਂ 32 ਬੋਰ ਦਾ ਮਿਲਿਆ ਜੀ ਜਿਸ ਤੇ ਜਿਹਦੇ ਤੋਂ ਇਹਨੇ ਪੁਲਿਸ ਪਾਰਟੀ ਨਾਲ ਫਾਇਰਿੰਗ ਕੀਤੀ ਸੀ ਸਰ ਕਿੰਨੀਆਂ ਗੋਲੀਆਂ ਇਸ ਨੌਜਵਾਨ ਦੇ ਵੱਲੋਂ ਚਲਾਈਆਂ ਗਈਆਂ ਜੀ ਇਹ ਇਹ ਕਿਹਦੇ ਵੱਲੋਂ ਚੱਲੀ ਇੱਕ ਰਿਟੈਲੀਏਟਰੀ ਸੈਲਫ ਡਿਫੈਂਸ ਫਾਇਰ ਹੋਇਆ ਪੁਲਿਸ ਪਾਰਟੀ ਦਾ ਨਹੀਂ ਕੱਲ ਤਾਂ ਕੱਲਾ ਹੀ ਸੀਗਾ ਇਹ ਬਾਕੀ ਦੇ ਨੇ ਸਾਥੀ ਆ ਉਹਨਾਂ ਤੇ ਉੱਤੇ ਅਸੀਂ ਵਰਕ ਕਰ ਰਹੇ ਹਾਂ ਕਿੰਨੀ ਉਮਰ ਹੈ ਦੀ ਹੁਣੀ ਹੈ ਮੇਰੇ ਖਿਆਲ 22 22 ਸਾਲ ਰਾਤ ਤੇ ਲੇਟ ਆਲਮੋਸਟ 12 ਦੇ ਨੇੜੇ ਢੜੀ ਹੈ ਅਰੇ ਪਹਿਲਾਂ ਵੀ ਕਿਸ ਦਾ ਦੋ ਦੋ ਮੁਕਦਮੇ ਦਰਜ ਹੋਏ ਜੀ ਮਜੀਠਾ ਰੋਡ ਪਹਿਲਾਂ ਇਨਫੋਰਮੇਸ਼ਨ ਤੇ ਹੋਇਆ ਔਰ ਉਸ ਪਾਰਟੀ ਨੇ ਆਪਣੀ ਜਦੋਂ ਫਾਲੋਅ ਅਪ ਚਾਕੇ ਇੱਥੇ ਜਦੋਂ ਇਨਕਾਊਂਟਰ ਹੋਇਆ ਉਸ ਤੇ ਵਿੱਚ ਇੱਥੇ ਵੀ ਨਵਾਂ ਪਰਚਾ ਦਰਜ ਕੀਤਾ ਗਿਆ ਸਰ ਕਿੰਨੀ ਦੇਰ ਤੋਂ ਬਾਹਰ ਸੀ ਹਾਂਜੀ ਹਾਂਜੀ ਸਰ ਕਿੰਨੀ ਦੇਰ ਤੋਂ ਬਾਹਰ ਸੀ ਉਹ ਚੈੱਕ ਕਰਦੇ ਆ ਜੀ ਸਾਰਾ ਇਹਦਾ ਜੇਲ ਰਿਕਾਰਡ ਵਗੈਰਾ ਅਸੀਂ ਸਾਰਾ ਇਸ ਕੰਮ 'ਚ ਲੱਗੇ ਹੋਏ ਆ ਵੀ ਇਹਨਾਂ ਦਾ ਸਾਰਾ ਨੈਟਵਰਕ ਜਿਹੜਾ ਉਹ ਸਪੈਸ਼ ਕੀਤਾ ਜਾਵੇ। ਕਿੰਨੇ ਦਿਨ ਤੋਂ ਕੰਮ ਕਰ ਰਿਆ ਸੀ? ਕਾਫੀ ਦਿਨ ਤੋਂ ਮੁਕਦਮੇ ਹੈਗੇ ਜੀ ਤੁਸੀਂ ਦੇਖੋ ਤਾਂ ਚਾਰ ਮੁਕਦਮੇ ਐ ਤਿੰਨੇ ਐਂਡੀਪੀਐਸ ਦੇ ਕਾਰਮਜ਼ੈਕਟ ਦੇ ਇਹਦਾ ਮਤਲਬ ਬੰਦਾ ਕ੍ਰਿਮੀਨਲ ਬੈਕਗ੍ਰਾਉਂਡ ਤੇ ਪ੍ਰਵਿਰਤੀ ਤਾਂ ਤਾਂ ਹੈ ਹੀ ਐ ਨਾ ਜੀ। ਠੀਕ। ਥੈਂਕ ਯੂ।